ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ host doctor Gursher, doctor Gursher vlogs ਦੇ ਵਿੱਚ ਤੁਹਾਡਾ ਇੱਕ ਵਾਰ ਆਪਾਂ ਸਵਾਗਤ ਕਰਦੇ ਹਾਂ। ਇੱਕ ਬਹੁਤ ਵੱਡਾ ਮਿਥ ਹੈ ਵੀ ਤੁਹਾਨੂੰ ਡਿਸਕ ਪ੍ਰੋਟਰੂਜਨ ਹੋ ਗਿਆ ਹੈ, ਡਿਸਕ ਹਰਨੀਏਸ਼ਨ ਹੋ ਗਿਆ ਹੈ, ਵੀ ਹੁਣ ਤੁਸੀਂ ਠੀਕ ਨਹੀਂ ਹੋ ਸਕਦੇ, ਤੁਸੀਂ ਬੈਕ ਆਪਣੀ ਲਾਈਫ 'ਚ ਨਹੀਂ ਆ ਸਕਦੇ। ਇਹ ਇੱਕ ਮਿਥ ਹੈ, ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਦੇਖੋ, ਜਿਹੜਾ ਇਹ ਚੌਰਸ ਹੈ ਇਹ ਵਰਟੀਬਰਾ ਹੈ ਔਰ ਇਹ ਜੋ ਸਰਕਲ ਹੈ ਇਹ ਡਿਸਕ ਹੈ। ਜਿਵੇਂ ਮਸਲਸ ਇੰਜਰੀ ਤੋਂ ਬਾਅਦ ਹੀਲ ਹੁੰਦੇ ਆ, ਲਿਗਾਮੈਂਟਸ ਹੀਲ ਹੁੰਦੇ ਆ, ਟਿਸ਼ੂਜ਼ ਹੀਲ ਹੁੰਦੇ ਆ, ਉਸੇ ਤਰ੍ਹਾਂ ਡਿਸਕ ਵੀ ਆਪਣੀ ਜਗ੍ਹਾ ਤੋਂ ਹੀਲ ਹੋ ਜਾਂਦੀਆਂ ਨੇ। ਬਹੁਤ ਲੋਕ ਆਪਣੀ ਲਾਈਫ 'ਚ ਦੁਬਾਰਾ ਉਵੇਂ ਹੋ ਜਾਂਦੇ ਆ, ਫੁੱਟਬਾਲ ਖੇਡਦੇ ਆ, ਐਕਸਰਸਾਈਜ਼ ਲਾਉਂਦੇ ਆ, ਜਿਮ ਲਾਉਂਦੇ ਆ, ਰਨਿੰਗ ਕਰਦੇ ਆ, ਸਪੋਰਟਸ ਕਰਦੇ ਆ, ਆਮ ਆਪਣਾ ਕੰਮ ਸਾਰਾ ਕਰਨਾ ਸਟਾਰਟ ਕਰ ਦਿੰਦੇ ਆ। ਹੁੰਦਾ ਕੀ ਹੈ, ਇਹ ਆ ਗਈ ਆਪਣੀ ਸਪਾਈਨ। ਦੇਖੋ, ਇਹ ਸਪਾਈਨ ਹੋ ਗਈ, ਇਹ ਵਰਟੀਬਰਾ, ਇਹ ਹੋ ਗਈ disc, vertebra, disc, vertebra, disc, ਇਹ ਹੋ ਗਈ ਨਾਰਮਲ। ਜਿਹੜਾ ਡਿਸਕ ਪ੍ਰੋਟਰੂਜਨ ਹੋਏਗਾ ਉਹਦੇ ਵਿੱਚ ਕੀ ਹੈ, ਇਦਾਂ ਡਿਸਕ ਨਿਕਲ ਕੇ ਬਾਹਰ ਆ ਜਾਂਦੀ ਹੈ, ਜਿਸ ਨੂੰ ਡਿਸਕ ਹਰਨੀਏਸ਼ਨ, ਡਿਸਕ ਪ੍ਰੋਟਰੂਜਨ ਕਿਹਾ ਜਾਂਦਾ ਹੈ। ਇੱਥੋਂ ਬਲੱਡ ਦੀ ਸਪਲਾਈ ਹੈ ਜਿਹੜੀ ਉਹ ਘਟਣੀ ਸ਼ੁਰੂ ਹੋ ਜਾਂਦੀ ਹੈ। ਸੋ ਇਸ ਨੂੰ ਆਪਾਂ ਕਿਵੇਂ ਵਾਪਸ ਕਰ ਸਕਦੇ ਹਾਂ ਔਰ ਜਾਂ ਫਿਰ ਇਹਦੇ ਸਰਾਊਂਡਡ ਜਿਹੜੇ ਮਸਲਸ ਨੇ ਉਹਨਾਂ ਨੂੰ ਕਿਵੇਂ ਆਪਾਂ ਤਕੜੇ ਕਰ ਸਕਦੇ ਹਾਂ ਕਿ ਇਸੇ ਤਰ੍ਹਾਂ ਡਿਸਕ ਪ੍ਰੋਟਰੂਜਨ ਵੀ ਰਵੇ ਔਰ ਆਪਣੇ ਦਰਦ ਦਾ ਲੈਵਲ ਘਟ ਜਾਵੇ ਔਰ ਆਪਾਂ ਤੰਦਰੁਸਤ ਰਹੀਏ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਤਿੰਨ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਡਾਕਟਰ ਗੁਰਸ਼ੇਰ ਸਿੰਘ ਔਰ ਡਾਕਟਰ ਵਿਭਾ ਸਰਾਂ, ਜੋ ਕਿ ਮੇਰੇ ਵਾਈਫ ਦੀ ਆਈਡੀ ਹੈ। ਉੱਥੇ ਸਾਨੂੰ ਜਰੂਰ ਫੋਲੋ ਕਰੋ। ਫੇਸਬੁੱਕ ਤੇ ਵੀ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਸਾਡੇ ਨਾਲ ਉੱਥੇ ਵੀ ਜਰੂਰ ਜੁੜੋ ਔਰ YouTube channel doctor Gursher vlogs ਨੂੰ ਜਰੂਰ ਸਬਸਕ੍ਰਾਈਬ ਕਰੋ। ਸੋ ਆਓ ਸ਼ੁਰੂ ਕਰੀਏ ਡਿਸਕ ਪ੍ਰੋਟਰੂਜਨ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਨੰਬਰ ਇੱਕ ਐਕਸਰਸਾਈਜ਼, ਇੱਕ ਬਾਲ ਲੈ ਲਾਂਗੇ। ਬਾਲ ਮਾਰਕੀਟ ਚੋਂ ਈਜ਼ੀਲੀ ਮਿਲ ਜਾਂਦੀ ਹੈ। ਅਗਰ ਤੁਹਾਡੇ ਕੋਲ ਬਾਲ ਨਹੀਂ ਹੈ ਤਾਂ ਤੁਸੀਂ ਚਾਰ ਤੋਂ ਪੰਜ ਸਿਰਹਾਣੇ ਰੱਖ ਸਕਦੇ ਹੋ। ਤੁਸੀਂ ਇਸ ਦੇ ਉੱਪਰ ਇਦਾਂ ਲੇਟ ਜਾਓਗੇ, ਦੇਖੋ ਇਦਾਂ ਪੈ ਗਈ ਔਰ ਦੋਨੋਂ ਹੱਥ ਬਾਲ ਦੇ ਉੱਪਰ ਔਰ ਇਦਾਂ ਆਪਾਂ ਉੱਪਰ ਉੱਠਾਂਗੇ। ਇੱਕ, ਦੋ, ਤਿੰਨ, ਚਾਰ, ਜਿੰਨਾ ਥੱਲੇ ਜਾ ਸਕਦੇ ਹੋ ਥੱਲੇ ਵੀ ਜਾ ਸਕਦੇ ਹੋ। ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਦੇਖੋ ਧਿਆਨ ਨਾਲ, ਇਹਦੇ ਨਾਲ ਕੀ ਹੈ, ਜਿਹੜੀ ਡਿਸਕ ਆਪਣੀ ਬਾਹਰ ਨਿਕਲੀ ਹੈ ਉਹ ਹੌਲੀ ਹੌਲੀ ਅੰਦਰ ਜਾਣਾ ਸ਼ੁਰੂ ਕਰੇਗੀ। ਦੁਬਾਰਾ ਦੇਖੋ, ਇੱਦਾਂ ਆਪਾਂ ਬਿਲਕੁਲ ਇਸ ਦੇ ਉੱਪਰ ਆ ਜਾਣਾ। ਸੈਂਟਰ ਪਾਰਟ ਹੈ ਆਪਣਾ ਜਿਹੜਾ ਲੰਬਰ ਲੈਵਲ ਤੇ ਆਪਣੇ ਡਿਸਕ ਪ੍ਰੋਟਰੂਜਨ ਹੋਇਆ ਹੋਇਆ ਹੈ, ਉਸ ਦੀਆਂ ਕਸਰਤਾਂ ਨੇ। ਦੁਬਾਰਾ ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਸ ਦੇ ਚਾਰ ਤੋਂ ਪੰਜ ਸੈੱਟ ਲਾਉਣੇ ਆ। ਸਰਾਣੇ ਵੀ ਰੱਖ ਸਕਦੇ ਹੋ, ਬਾਲ ਮਾਰਕੀਟ ਚੋਂ ਈਜ਼ੀਲੀ ਮਿਲ ਜਾਂਦੀ ਹੈ। ਇਹ ਹੋ ਗਈ ਪਹਿਲੀ ਕਸਰਤ। ਹੁਣ ਜਿਹੜੀ ਸੈਕਿੰਡ ਐਕਸਰਸਾਈਜ਼ ਹੈ, ਉਸ ਦੇ ਵਿੱਚ ਆਪਾਂ ਕੀ ਕਰਾਂਗੇ? ਥੱਲੇ ਪੈ ਜਾਣਾ ਆਪਾਂ ਬਿਲਕੁਲ ਭੁੰਜੇ, ਦੇਖੋ, ਔਰ ਦੋਨੋਂ ਹੱਥ ਅੱਗੇ, ਇੱਕ ਆਪਾਂ ਲੱਤ ਪੂਰੀ ਮੋੜ ਲੈਣੀ ਹੈ ਐਦਾਂ ਕਰਕੇ, ਔਰ then ਆਪਾਂ ਉੱਪਰ ਉੱਠਣਾ ਹੈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. Then ਦੂਸਰੀ ਸਾਈਡ ਉਠਾਂਗੇ। ਹੁਣ ਆਪਾਂ ਦੂਸਰੀ ਲੱਤ ਅੱਗੇ ਲਿਆਂਦੀ ਔਰ then ਫਿਰ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
Then relax ਹੋ ਜਾਣਾ, ਸਿੱਧੇ ਪੈ ਜਾਣਾ ਇੱਦਾਂ। ਇੱਕ ਸੈੱਟ ਲੈ ਕੇ ਇੱਕ ਮਿੰਟ ਦਾ ਆਰਾਮ ਕਰਨਾ ਪੂਰੇ। ਜਦੋਂ ਇੱਕ ਮਿੰਟ ਹੋ ਗਿਆ, ਫਿਰ ਦੂਸਰੀ ਸਾਈਡ, ਫਿਰ ਦੂਸਰੀ ਸਾਈਡ। ਪੰਜ ਸੈੱਟ ਲਾਵਾਂਗੇ, ਫਿਰ ਇੱਕ ਮਿੰਟ ਦਾ ਆਰਾਮ ਕਰਾਂਗੇ। ਇਹ ਹੋ ਗਈ ਦੂਜੀ ਕਸਰਤ।
ਤੀਜੀ ਕਸਰਤ ਮਕੈਂਜ਼ੀ ਐਕਸਰਸਾਈਜ਼। ਕਿਵੇਂ ਕਰਾਂਗੇ? ਦੇਖੋ, ਦੋਨੋਂ ਹੱਥ ਆਪਾਂ ਪਿੱਛੇ ਲੈ ਜਾਣੇ ਇਹਨਾਂ, ਜਿੰਨਾ ਪਿੱਛੇ ਲੈ ਕੇ ਜਾ ਸਕਦੇ ਹਾਂ, ਔਰ ਇੱਥੇ ਆਪਾਂ ਉੱਪਰ ਉੱਠਣਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
Then ਫਿਰ ਇੱਕ ਮਿੰਟ ਦਾ ਆਰਾਮ। ਇਹ ਹੋ ਗਈ ਤੀਜੀ ਕਸਰਤ। ਇਸ ਦੇ ਵੀ ਆਪਾਂ ਪੰਜ ਤੋਂ ਛੇ ਸੈੱਟ ਲਾਉਣੇ ਆ।
ਹੁਣ ਉਸ ਤੋਂ ਬਾਅਦ ਫਿਰ ਆਪਾਂ ਸਿੱਧੇ ਹੋ ਜਾਂਗੇ। ਦੇਖੋ, ਤੁਸੀਂ ਐਕਸਰਸਾਈਜ਼ਾਂ ਇਹ ਥੱਲੇ ਪੈ ਕੇ ਕਰੋਗੇ ਜ਼ਿਆਦਾ ਵਧੀਆ ਨੇ। ਦੇਖੋ, ਹੁਣ ਥੱਲੇ ਪੈ ਗਏ ਆਪਾਂ। ਅਗਲੀ ਕਸਰਤ ਬ੍ਰਿਜਿੰਗ। ਦੋਨੋਂ ਗੋਡੇ ਮੋੜ ਕੇ ਲੱਕ ਨੂੰ ਹਵਾ ਚੱਕ ਦੇਣਾ, ਇਦਾਂ ਕਰਕੇ ਹੋਲਡ ਕਰਾਂਗੇ ਪੂਰੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then ਲੱਤਾਂ ਸਿੱਧੀਆਂ ਕਰ ਦੇਣੀਆਂ।
ਇਸ ਦੇ ਵੀ ਆਪਾਂ ਦਸ ਸੈੱਟ ਲਾਉਣੇ ਆ। ਇਹ ਹੋ ਗਈ ਬ੍ਰਿਜਿੰਗ ਐਕਸਰਸਾਈਜ਼, ਯਾਨੀ ਕਿ ਚੌਥੀ ਕਸਰਤ। ਪੰਜਵੀਂ ਕਸਰਤ, ਦੋਨੋਂ ਅੱਡੀਆਂ ਘੜੀਸ ਕੇ ਆਵਾਂਗੇ ਔਰ ਆਪਣੀ ਛਾਤੀ ਦੇ ਨਾਲ ਲਾ ਦਾਂਗੇ। ਇੱਥੇ ਆਪਾਂ ਹੋਲਡ ਕਰਾਂਗੇ ਪੂਰੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਅੱਡੀਆਂ ਥੱਲੇ ਔਰ ਸਿੱਧੇ ਕਰ ਦਾਂਗੇ। ਇਸ ਦੇ ਵੀ ਆਪਾਂ ਦਸ ਸੈੱਟ ਲਾਵਾਂਗੇ। ਇਹ ਹੋ ਗਈ ਪੰਜਵੀਂ। ਛੇਵੀਂ ਕਸਰਤ ਕੀ ਹੋਏਗੀ? ਆਪਾਂ ਸਾਈਡ ਲੈ ਕੇ ਪੈ ਜਾਂਗੇ, ਇੱਕ ਗੋਡਾ ਮੋੜ ਲਾਂਗੇ ਔਰ ਲੱਤ ਨੂੰ ਉੱਪਰ ਚੱਕਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਫਿਰ ਉੱਪਰ ਚੱਕਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇਸ ਦੇ ਆਪਾਂ ਦਸ ਸੈੱਟ ਲਾਉਣੇ ਆ, ਦੋਨੋਂ ਸਾਈਡ ਕਰਨੀ ਹੈ ਇਹ ਵਾਲੀ ਕਸਰਤ। ਇਹ ਹੋ ਗਈ ਤੁਹਾਡੀ ਨੈਕਸਟ ਐਕਸਰਸਾਈਜ਼। ਔਰ ਆਖੀਰ ਦੇ ਵਿੱਚ ਲੱਕ ਵਾਲੀ ਜਗ੍ਹਾ ਤੇ ਰੋਜ਼ ਸੇਕ ਦੇਣਾ ਹੈ ਦਸ ਤੋਂ ਪੰਦਰਾਂ ਮਿੰਟ ਸਵੇਰੇ ਸ਼ਾਮ, ਔਰ ਹਮੇਸ਼ਾ ਢੋਲ ਲਾ ਕੇ ਬੈਠਣਾ ਹੈ। ਇੱਦਾਂ ਦੇਖੋ, ਹਮੇਸ਼ਾ ਤੁਸੀਂ ਕਿਸੇ ਵੀ ਬੈਕ ਸਪੋਰਟ ਤੇ ਇੱਦਾਂ ਢੋਲ ਲਾ ਕੇ ਬੈਠੋਗੇ, ਬਿਨਾਂ ਢੋਲ ਤੋਂ ਤੁਸੀਂ ਨਹੀਂ ਬਹਿਣਾ। ਸਾਰੀਆਂ ਗੱਲਾਂ ਦਾ ਧਿਆਨ ਰੱਖੋ, ਦੇਖੋਗੇ ਤੁਸੀਂ ਹੌਲੀ ਹੌਲੀ ਜੋ ਤੁਹਾਡਾ ਡਿਸਕ ਪ੍ਰੋਟਰੂਜਨ ਹੋ ਗਿਆ ਹੈ ਉਹ ਠੀਕ ਹੋਣਾ ਸ਼ੁਰੂ ਹੋ ਜਾਏਗਾ। ਪਹਿਲਾਂ ਇੰਨੀਆਂ ਕਸਰਤਾਂ ਕਰ ਲਓ, ਅਗਰ ਫਿਰ ਵੀ ਕੋਈ ਸਮੱਸਿਆ ਆਉਂਦੀ ਆ ਤੁਸੀਂ ਸਾਡੇ ਨਾਲ ਸੰਪਰਕ ਕਰੋ, ਅਸੀਂ ਤੁਹਾਨੂੰ ਹੱਲ ਜ਼ਰੂਰ ਕਰਕੇ ਦੇਵਾਂਗੇ। ਸੋ ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਬਿਲਕੁਲ ਨਾ ਘਬਰਾਓ, ਇਹ ਇੱਕ ਮਿਥ ਹੈ ਵੀ ਡਿਸਕ ਹਰਨੀਏਸ਼ਨ ਹੋ ਗਿਆ ਹੈ, ਡਿਸਕ ਪ੍ਰੋਟਰੂਜਨ ਹੋ ਗਿਆ ਹੈ, ਹੁਣ ਇਹ ਠੀਕ ਨਹੀਂ ਹੋ ਸਕਦਾ। ਸੋ ਬਿਲਕੁਲ ਨਹੀਂ ਪੜ੍ਹਨਾ, ਬਿਲਕੁਲ ਗੂਗਲ ਨਹੀਂ ਕਰਨਾ, ਹੋਰ ਪਜ਼ਲ ਹੁੰਦੇ ਜਾਓਗੇ, ਦਲਦਲ 'ਚ ਫਸਦੇ ਜਾਓਗੇ। ਆਸਾਨ ਕਸਰਤਾਂ ਕਰੋ, ਰਿਜ਼ਲਟ ਤੁਹਾਡੇ ਸਾਹਮਣੇ ਹੋਵੇਗਾ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੇਂ ਵੀਡੀਓ ਨਾਲ ਜੀ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।